ਸਤਿ ਸ਼੍ਰੀ ਅਕਾਲ, PTC news ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਤਮਾਮ ਸਰਗਰਮੀਆਂ ਤੇ ਨਜ਼ਰ ਰਹੇਗੀ ਔਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਠੰਡ ਦੀ, ਮੌਸਮ ਦੀ। ਉੱਤਰ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਸੀਤ ਲਹਿਰ ਵਗ ਰਹੀ ਹੈ ਔਰ ਇਸ ਦਾ ਪ੍ਰਕੋਪ ਵੀ ਬਾਦਸਤੂਰ ਦੇਖਣ ਨੂੰ ਮਿਲ ਰਿਹਾ ਹੈ। ਸੰਘਣੀ ਧੁੰਦ ਦੇ ਚਲਦੇ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ। ਸੜਕੀ ਆਵਾਜਾਈ ਦੇ ਨਾਲ ਨਾਲ ਟ੍ਰੇਨਾਂ ਤੇ ਵੀ ਇਸ ਦਾ ਖਾਸਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਨਤੀਜਨ ਰੇਲਾਂ ਵੀ ਜੋ ਹੈ ਉਹ ਤੈਅ ਸਮੇਂ ਤੋਂ ਦੇਰੀ ਨਾਲ ਚੱਲ ਰਹੀਆਂ ਨੇ। ਤਸਵੀਰਾਂ ਜ਼ੀਰਕਪੁਰ, ਅੰਮ੍ਰਿਤਸਰ, ਬਠਿੰਡਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸੰਘਣੀ ਧੁੰਦ ਦੇ ਕਾਰਨ ਵਾਹਨ ਚਾਲਕਾਂ ਨੂੰ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਲੋਕ ਠੰਡ ਤੋਂ ਬਚਣ ਦੇ ਲਈ ਗਰਮ ਤਰਲ ਪਦਾਰਥ ਪੀ ਰਹੇ ਨੇ। ਨਾਲ ਦੀ ਨਾਲ ਖਾਸ ਤੌਰ ਤੇ ਅੱਗ ਦਾ ਸਹਾਰਾ ਲੋਕਾਂ ਦੇ ਵੱਲੋਂ ਲਿਆ ਜਾ ਰਿਹਾ ਹੈ। ਸੋ ਤਸਵੀਰਾਂ ਦੇ ਵਿੱਚ ਧੁੰਦ ਦੀ ਇਹ ਚਿੱਟੀ ਚਾਦਰ ਦੇਖੀ ਜਾ ਸਕਦੀ ਹੈ। ਵਾਹਨ ਚਾਲਕਾਂ ਨੂੰ ਖਾਸੀ ਪਰੇਸ਼ਾਨੀ ਆ ਰਹੀ ਹੈ ਵਾਹਨ ਚਲਾਉਂਦੇ ਸਮੇਂ। ਤੇ ਇਹ ਤਸਵੀਰਾਂ ਜਿੱਥੇ ਕਿ ਸਮਝਿਆ ਜਾ ਸਕਦਾ ਕਿ ਸੰਘਣੀ ਧੁੰਦ ਦੇ ਚਲਦੇ ਕਈ ਹਾਦਸੇ ਜੋ ਨੇ ਉਹ ਵੀ ਵਾਪਰਦੇ ਨੇ। ਸੋ ਅਜਿਹੇ ਦੇ ਵਿੱਚ ਗੱਡੀ ਦੀ ਰਫ਼ਤਾਰ ਜੋ ਹੈ ਹੌਲੀ ਰੱਖੀ ਜਾਏ, ਇਹੀ ਹਦਾਇਤ ਪ੍ਰਸ਼ਾਸਨ ਦੇ ਵੱਲੋਂ ਵੀ ਕੀਤੀ ਗਈ ਹੈ ਤੇ ਨਾਲ ਹੀ ਹਮੇਸ਼ਾ ਲਾਈਟਸ ਡਿੱਪਰ ਜੋ ਨੇ ਉਹ ਔਨ ਰੱਖੇ ਜਾਣ।
ਧੁੰਦ ਬਹੁਤ ਜ਼ਿਆਦਾ ਪੈ ਰਹੀ ਆ। ਜਿਹੜੇ ਸਵੇਰੇ 6 ਵਜੇ ਜਾਈਦਾ ਸੀ ਮੰਡੀ, ਹੁਣ 2-3 ਘੰਟੇ ਲੇਟ ਹੁੰਦੇ ਆ। ਕਾਰੋਬਾਰ ਠੱਪ ਹੋਏ ਆ ਠੰਡ ਕਰਕੇ। ਕਾਰੋਬਾਰ ਤੇ ਠੱਪ ਹੀ ਹੋਏ ਪਏ ਸਮਝੋ ਤੁਸੀਂ। ਜਿਹੜੇ ਲੋਕੀ ਨਿਕਲਦੇ ਸੀ, ਚਲੋ ਬਾਹਰ ਅੰਦਰ ਜਾਂਦੇ ਸੀ, ਸਬਜ਼ੀ ਸੁਬਜ਼ੀ ਖੜਦੇ ਸੀ। ਅੱਗੇ 4 ਕੁ ਵਜੇ ਚੱਲ ਜੀਦਾ ਸੀ, ਹੁਣ 6, 6:30 ਵਜੇ ਜਾਈਦਾ। ਧੁੰਦ ਕਰਕੇ ਲੇਟ ਬਹੁਤ ਜ਼ਿਆਦਾ, ਬਹੁਤ ਭਾਈ ਪਰੇਸ਼ਾਨੀ ਹੈ ਧੁੰਦ 'ਚ ਤੇ।
ਧੁੰਦ ਬਹੁਤ ਜ਼ਿਆਦਾ ਪੈ 6:30 ਵਜੇ ਘਰੋਂ ਨਿਕਲਿਆ ਤੇ ਬਹੁਤ ਜ਼ਿਆਦਾ ਧੁੰਦ ਸੀ ਤੇ ਦੀਂਹਦਾ ਕੱਖ ਨਹੀਂ ਗਾੜੀ। ਹੱਥ ਹੁੱਥ ਸੇਕ ਕੇ ਚੱਲ ਜੀਦਾ, ਠੰਡ ਬਹੁਤ ਜ਼ਿਆਦਾ ਜੀ। ਤੇ ਘਰੋਂ ਨਿਕਲੇ 6:30 ਵਜੇ, ਗਾੜੀ ਦੀਂਹਦਾ ਨਹੀਂ, ਫਿਰ ਅਸੀਂ ਵਾਪਸ ਮੁੜ ਗਏ ਹਾਂ ਜੀ। ਠੰਡ ਬਹੁਤ ਜ਼ਿਆਦਾ ਸੀ, ਕੰਮ ਨਹੀਂ ਹੋਣ ਡਿਆ। ਹਾਂਜੀ, ਚਾਹ ਚੂਹ ਪੀ ਕੇ ਹੱਥ ਹੁੱਥ ਸੇਕ ਕੇ ਚੱਲ ਜੀਦਾ ਜੀ। ਕੋਈ ਠੰਡ ਦਾ ਇੰਨੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ, ਧੁੰਦ ਬਹੁਤ ਪੈਣ ਡਈ ਸਰ।
ਪੂਰੇ ਉੱਤਰ ਭਾਰਤ ਦੇ ਵਿੱਚ ਇਸ ਵੇਲੇ ਕੜਾਕੇ ਦੀ ਸਰਦੀ ਪੈ ਰਹੀ ਹੈ ਤੇ ਲਗਾਤਾਰ ਜਿਹੜਾ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਅਗਲੇ 24 ਤੋਂ 48 ਘੰਟੇ ਦੇ ਵਿੱਚ ਹੋਰ ਸੰਘਣੀ ਧੁੰਦ ਤੇ ਠੰਡ ਪੈਣ ਦੇ ਜਿਹੜੇ ਖਦਸ਼ਾ ਮੌਸਮ ਵਿਭਾਗ ਵੱਲੋਂ ਜਤਾਇਆ ਗਿਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸੜਕਾਂ ਤੇ ਇਹ ਕੋਹਰਾ ਕਿਸ ਕਦਰ ਛਾਇਆ ਹੋਇਆ ਕਿ ਜਿਸ ਕਾਰਨ ਜਿਹੜੀ ਗੱਡੀਆਂ ਤੇ ਹੋਰ ਵਾਹਨਾਂ ਦੀ ਜਿਹੜੀ ਇਹ ਗਤੀ ਹੈ ਪੂਰੀ ਤਰੀਕੇ ਨਾਲ ਧੀਮੀ ਹੋ ਚੁੱਕੀ ਹੈ ਤੇ ਲਾਈਟਾਂ ਜਗਾ ਕੇ ਹੀ ਜਿਹੜੀ ਇਹ ਸੜਕਾਂ ਤੇ ਨਿਕਲਣਾ ਪੈ ਰਿਹਾ। ਵਿਜ਼ਿਬਿਲਟੀ ਪੂਰੀ ਤਰੀਕੇ ਨਾਲ ਜ਼ੀਰੋ ਹੈਗੀ ਹੈ ਤੇ ਕਾਫੀ ਜ਼ਿਆਦਾ ਜਿਹੜਾ ਇਹਦਾ ਅਸਰ ਹੈਗਾ ਉਹ ਆਮ ਜਨਜੀਵਨ ਦੇ ਉੱਤੇ ਪੈਂਦਾ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਵੱਲੋਂ ਇਹ ਕਿਹਾ ਗਿਆ ਕਿ ਅਗਲੇ 24 ਤੋਂ 48 ਘੰਟੇ ਦੇ ਵਿੱਚ ਜਿਹੜੀ ਹੈ ਇਹ ਧੁੰਦ ਹੈ ਹੋਰ ਸੰਘਣੀ ਹੋਵੇਗੀ ਤੇ ਜਿਸ ਦਾ ਅਸਰ ਜਿਹੜਾ ਆਮ ਲੋਕਾਂ ਦੇ ਉੱਤੇ ਪਏਗਾ। ਲਗਾਤਾਰ ਜਿਹੜੀ ਹੈ ਲੋਕਾਂ ਨੂੰ ਜਿਹੜੀ ਐਡਵਾਈਜ਼ਰੀਜ਼ ਵੀ ਜਿਹੜੀ ਹੈ ਵਿਭਾਗਾਂ ਵੱਲੋਂ ਜਾਰੀ ਕੀਤੀਆਂ ਜਾ ਰਹੀ ਹੈ ਤੇ ਜਿਸ ਕਾਰਨ ਲੋਕ ਬੇਹੱਦ ਪਰੇਸ਼ਾਨ ਵੀ ਨਜ਼ਰ ਆ ਰਹੇ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ, ਹਲੇ ਬਰਸਾਤ ਦੀ ਬਿਲਕੁਲ ਵੀ ਜਿਹੜੀ ਉਮੀਦ ਉਹ ਮੌਸਮ ਵਿਭਾਗ ਵੱਲੋਂ ਵੀ ਨਹੀਂ ਜਤਾਈ ਜਾ ਰਹੀ, ਜਿਸ ਕਾਰਨ ਸੁੱਕੀ ਠੰਡ ਦੇ ਕਾਰਨ ਲੋਕ ਜਿਹੜੇ ਉਹ ਕਾਫੀ ਬਿਮਾਰ ਹੋ ਰਹੇ ਨੇ। ਜਿਹੜਾ ਨਜ਼ਲਾ ਜ਼ੁਕਾਮ ਜਿਹੜਾ ਸਭ ਨੂੰ ਹੋ ਰਿਹਾ, ਬੁਖਾਰ ਕਾਫੀ ਜ਼ਿਆਦਾ ਵੱਧ ਗਿਆ ਤੇ ਜਿਸ ਕਾਰਨ ਲੋਕ ਪਰੇਸ਼ਾਨ ਨਜ਼ਰ ਆ ਰਹੇ। ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਕਿਵੇਂ ਜਿਹੜੇ ਲੋਕ ਜਿਹੜੇ ਆਪਣੇ ਘਰਾਂ ਚੋਂ ਬਾਹਰ ਨਿਕਲ ਰਹੇ, ਕਿਵੇਂ ਆਪਣੇ ਤਨ ਨੂੰ ਪੂਰੀ ਤਰੀਕੇ ਨਾਲ ਢੱਕ ਕੇ ਨਿਕਲ ਰਹੇ ਨੇ, ਕਿਉਂਕਿ ਇਸੇ ਤਰੀਕੇ ਨਾਲ ਖੁਦ ਨੂੰ ਉਹ ਸਰਦੀ ਤੋਂ ਬਚਾ ਸਕਦੇ। ਜ਼ੀਰਕਪੁਰ ਤੋਂ ਕੈਮਰਾਮੈਨ ਬਨੀ ਚੌਹਾਨ ਦੇ ਨਾਲ ਅੰਕੁਸ਼ ਮਹਾਜਨ, PTC news.